ਨੀ ਮਣੀ, ਦਿਨੇ ਸੁੱਤੀ ਪਈ ਐ, ਉੱਠ ਕੇ ਕੋਈ ਦਾਲ ਸਬਜ਼ੀ ਧਰ। ਇਸ ਤਰ੍ਹਾਂ ਟਾਈਮ ਸਰ ਜਾਏਗਾ ਤੇਰਾ? ਤਾਂ ਉੱਠ।
ਕੋਈ ਨਹੀਂ ਮੰਮੀ, ਉੱਠ ਪੈਣੀ ਆ, ਮੇਰਾ ਸਿਰ ਦੁਖੀ ਜਾਂਦਾ ਆ।
ਕੀ ਹੋ ਗਿਆ ਤੇਰੇ ਸਿਰ ਨੂੰ? ਪਹਿਲਾਂ ਤਾਂ ਚੰਗੀ ਭਲੀ ਸੀ।
ਮੰਮੀ, ਮੇਰਾ ਅਚਾਨਕ ਸਿਰ ਪੀੜ ਹੋਣ ਲੱਗ ਪਿਆ ਆ। ਪੈਣਾ ਕਿਹੜਾ ਸੌਖਾ ਆ, ਮੈਂ ਵੀ ਪਤਾ ਕਿੰਨੀ ਔਖੀ ਲੰਮੇ ਪਈ ਆ।
ਉੱਠ ਕੇ ਤੇ ਆਪਣਾ ਕੰਮ ਸਾਂਭ, ਮੇਰੇ ਕੋਲ ਨਹੀਂ ਕੰਮ ਹੁੰਦਾ, ਮੇਰੇ ਤਾਂ ਆਪ ਗੋਡੇ ਦੁਖਦੇ ਪਏ ਨੇ।
ਕੋਈ ਨਹੀਂ, ਜਾਓ ਤੁਸੀਂ, ਮੈਂ ਆ ਜੰਨੀ ਆ।
ਨਹੀਂ, ਤੂੰ ਉੱਠ ਮੇਰੇ ਸਾਹਮਣੇ, ਜੇ ਮੈਂ ਚੱਲ ਗਈ ਤੇ ਤੂੰ ਫੇਰ ਸੌਂ ਜਾਣਾ ਹੈ।
ਪਤਾ ਮੈਨੂੰ ਮੰਮੀ, ਤੁਸੀਂ ਜਾਓ, ਮੈਂ ਆ ਜੰਨੀ ਆ। ਮੰਮੀ ਜੀ, ਤੁਸੀਂ ਬੈਠੇ ਬੈਠੇ ਸਬਜ਼ੀ ਕੱਟ ਦਿਓ, ਮੈਂ ਓਨਾ ਚਿਰ ਆਟਾ ਗੁੰਨ ਲੈਂਦੀ ਆ।
ਆਟਾ ਮਗਰੋਂ ਗੁੰਨ ਲਈ, ਪਹਿਲੋਂ ਸਬਜ਼ੀ ਬਣਾ ਲਾ। ਤੇ ਮੇਰੀ ਗੱਲ ਪਹਿਲਾਂ ਹੀ ਤੁਹਾਡੇ ਨਾਲ ਖੁੱਲੀ ਹੋਈ ਸੀ ਵੀ ਮੇਰੇ ਦੁਖਦੇ ਗੋਡੇ ਤੇ ਕੰਮ ਸਾਰਾ ਤੈਨੂੰ ਹੀ ਕਰਨਾ ਪੈਣਾ, ਤੇ ਤੂੰ ਹੀ ਕਰ, ਮੈਂ ਕੁਛ ਨਹੀਂ ਕਰਨਾ।
ਮੰਮੀ ਜੀ, ਮੈਂ ਕੰਮ ਕਰਨ ਤੋਂ ਕਦੋਂ ਨਾ ਕੀਤੀ ਆ? ਪਰ ਸਬਜ਼ੀ ਤੁਸੀਂ ਹੱਥ ਨਾਲ ਹੀ ਕੱਟਣੀ ਆ ਨਾ, ਬੈਠੇ ਬੈਠੇ ਕੱਟ ਹੀ ਸਕਦੇ ਆ।
ਆਪਣੀ ਸਬਜ਼ੀ ਆਪ ਕੱਟ। ਹੁਣ ਤੂੰ ਮੈਨੂੰ ਦੱਸਿਆ ਕਰੇਂਗੀ ਕਿਹੜਾ ਕੰਮ ਕਰਾਂ ਤੇ ਕਿਹੜਾ ਛੱਡਾਂ।
ਕੋਈ ਨਹੀਂ ਮੰਮੀ ਜੀ, ਮੈਂ ਸਬਜ਼ੀ ਆਪੇ ਕੱਟ ਲੈਣੀ ਆ, ਤੁਸੀਂ ਆਰਾਮ ਕਰ ਲਓ।
ਕੀ ਕਰਦੀ ਪਈ ਮਣੀ?
ਸਹਿਜ, ਸਬਜ਼ੀ ਕੱਟਣ ਡਈ ਆ।
ਅੱਛਾ, ਹੋਰ ਸੁਣਾ ਗੱਲਬਾਤ ਕੋਈ?
ਹੋਰ ਤੇ ਗੱਲਬਾਤ ਕੋਈ ਨਹੀਂ ਹੈਗੀ।
ਠੀਕ ਆ। ਮੰਮੀ ਕਿੱਥੇ ਆ?
ਮੰਮੀ ਤੇ ਅੰਦਰ ਆ।
ਠੀਕ ਆ। ਮੰਮੀ, ਤੁਸੀਂ ਅੰਦਰ ਬੈਠੇ ਜੇ, ਠੀਕ ਜੇ?
ਹਾਂ, ਠੀਕ ਆ।
ਹੋਰ ਦੱਸੋ ਮੰਮੀ, ਤੁਹਾਨੂੰ ਮਣੀ ਦਾ ਸੁਭਾਅ ਕਿੱਦਾਂ ਲੱਗਾ?
ਹਾਂ, ਸੁਭਾਅ ਤਾਂ ਠੀਕ ਆ, ਕੰਮ ਕਰਦੀ ਆ ਪਰ ਬੜੀ ਔਖੀ ਹੋ ਕੇ। ਨਵਾਂ ਨਵਾਂ ਵਿਆਹ ਹੋਇਆ ਹੈ, ਨਵਾਂ ਖੂਨ ਆ, ਪਰ ਹੱਥ ਖੋਲ ਕੇ ਰਾਜੀ ਨਹੀਂ ਹੈਗੀ।
ਅੱਛਾ, ਤੁਹਾਡੀ ਗੱਲ ਹੋ ਗਈ ਆਪਸ 'ਚ ਕੋਈ?
ਹਾਂ, ਗੱਲ ਤਾਂ ਕੋਈ ਨਹੀਂ ਹੋਈ। ਉਹਨੂੰ ਮੈਂ ਕਿਹਾ ਵੀ ਉੱਠ ਕੇ ਰੋਟੀ ਪਾਣੀ ਕਰ ਲਾ, ਇੰਨੇ 'ਚ ਹੀ ਮੱਚ ਗਈ ਆ।
ਚੱਲ ਲੜਿਆ ਨਾ ਕਰੋ, ਆਪਸ 'ਚ ਬਣਾ ਕੇ ਰੱਖਿਆ ਕਰੋ।
ਮੈਂ ਕੀ ਲੜਨਾ ਹੈ? ਉਹਨੇ ਮੈਨੂੰ ਲੱਗਦਾ ਪੇਕੇ ਵੀ ਕੰਮ ਨਹੀਂ ਕੀਤਾ, ਤਾਂ ਹੀ ਇੱਥੇ ਟਾਲ ਮਟੋਲ ਕਰਦੀ ਰਹਿੰਦੀ ਆ।
ਮੰਮੀ ਨਹੀਂ ਕਰਦੀ ਟਾਲ ਮਟੋਲ, ਪਤਾ ਹੈ ਮੈਨੂੰ।
ਕੀ ਪਤਾ ਤੈਨੂੰ? ਜਦੋਂ ਕੋਈ ਕੰਮ ਦੱਸੀਏ ਤੇ ਐਡਾ ਮੂੰਹ ਬਣਾ ਲੈਂਦੀ ਆ। ਸਾਰਾ ਦਿਨ ਅੰਦਰ ਪਈ ਰਹਿੰਦੀ ਆ। ਬੰਦਾ ਬਾਹਰ ਨਿਕਲੇ, ਬਾਹਰ ਦੀ ਹਵਾ ਹੁਵਾ ਲੈ, ਜਦੋਂ ਵੇਖੋ ਉਦੋਂ ਸੁੱਤੀ ਰਹਿੰਦੀ ਆ।
ਕੋਈ ਨਹੀਂ ਮੰਮੀ, ਉਹਦਾ ਆਨਲਾਈਨ ਕੰਮ ਬੜਾ ਔਖਾ ਵਾ, ਦਿਮਾਗ ਉਹਦਾ ਕਿੰਨਾ ਲੱਗਦਾ ਕੰਮ 'ਚ।
ਆਹੋ, ਸਾਰਾ ਦਿਨ ਵਿਹਲੀ ਰਹਿੰਦੀ ਰਜਾਈ 'ਚ। ਇਹ ਕਿਹੜਾ ਗੰਨਾ ਗੋੜਦੀ ਆ? ਇੱਕ ਕਾਪੀ ਪੈਨ ਤੇ ਕੰਪਿਊਟਰ ਤੋਂ ਸਾਰਾ ਦਿਨ ਸੂਤ ਨਹੀਂ ਹੁੰਦਾ।
ਮੰਮੀ, ਕੋਈ ਗੱਲ ਨਹੀਂ, ਮੈਂ ਕਰਾ ਦਿਆ ਕਰੂ ਮਣੀ ਨਾਲ ਕੰਮ, ਤੁਸੀਂ ਐਵੇਂ ਰੋਈ ਜਾਂਦੇ ਜੇ।
ਰੋਂਦੀ ਨਹੀਂ ਹੈਗੀ, 700 ਰੁਪਏ ਗੋਹੇ ਕੂੜੇ ਵਾਲੀ ਲੈ ਜਾਂਦੀ ਹੈ। ਜੇ ਸਵੇਰੇ ਉੱਠਿਆ ਕਰੇ ਤੇ ਗੋਹਾ ਕੂੜਾ ਇਹ ਸੁੱਟਿਆ ਕਰੇ। ਹਾਂ।
ਮੰਮੀ, ਤੁਹਾਨੂੰ ਲੱਗਦਾ ਉਹਦੀ ਜਾਤ ਗੋਹਾ ਸੁੱਟਣ ਵਾਲੀ ਆ?
ਫਿਰ ਤੂੰ ਸੁੱਟ ਦੇ ਸਿਰ ਤੇ ਬਾਲਟਾ ਰੱਖ ਕੇ। ਗੁਆਂਢਣਾਂ ਮੈਨੂੰ ਟੀਚਰਾਂ ਕਰਦੀਆਂ ਨੇ। ਹੁਣ ਤਾਂ ਵਹੁਟੀ ਆ ਗਈ ਐ, ਸਹਿਜ ਨੂੰ ਕਹੇ ਬਾਲਟਾ ਛੱਡ ਦੇ।
ਕੀ ਕਹਿੰਦੀ ਸੀ ਤੇ ਨਾਲੇ ਕੌਣ ਕਹਿੰਦੀ ਸੀ?
ਸੇਖੋ ਕਹਿੰਦੀ ਆ, ਜਦੋਂ ਕੰਮ ਵਾਲੀ ਨਹੀਂ ਆਉਂਦੀ, ਸਹਿਜ ਆਪ ਗੋਹਾ ਸੁੱਟਦਾ।
ਫਿਰ ਕੀ ਆ ਮੰਮੀ, ਜੇ ਉਹ ਗੋਹਾ ਨਹੀਂ ਸੁੱਟਦੀ ਤੇ ਫਰਸ਼ਾਂ ਦੇ ਪੋਚੇ ਲਾਉਣੇ ਕਿਹੜੇ ਸੌਖੇ ਆ?
ਆਹੋ, ਹਟਾਤੀ ਮੈਂ ਪੋਚੇ ਵਾਲੀ, ਕਰਤਾ ਉਹਦਾ ਹਿਸਾਬ। ਸਾਰਾ ਦਿਨ ਤੇ ਪਈ ਰਹਿੰਦੀ ਆ। ਤੈਨੂੰ ਨਹੀਂ ਪਤਾ ਵਿਆਹ ਦਾ ਕਰਜ਼ਾ ਕਿੰਨਾ ਚੜਿਆ? ਕੰਮ ਤਾਂ ਇਹ ਕੋਈ ਕਰਦੀ ਨਹੀਂ ਹੈਗੀ।
ਕੋਈ ਨਹੀਂ ਮੰਮੀ, ਮੈਂ ਕਹਿ ਦਿਆ ਕਰੂੰਗਾ ਕਿ ਮੰਮੀ ਨੇ ਕਿਹਾ ਕੰਮ ਕਰ ਲਿਆ ਕਰ ਸਿੱਧੀ ਹੋ ਕੇ।
ਕੋਈ ਨਹੀਂ, ਮੈਂ ਆਪੇ ਕਹਿ ਦੂੰਗੀ ਕੰਮ ਕਰਿਆ ਕਰ। ਕੂੜੇ ਵਾਲੇ ਦੇ ਪੈਸੇ ਥੋੜੇ ਨਹੀਂ ਹੈਗੇ, 20 ਮਿੰਟ ਤਾਂ ਸਾਰੇ ਲੱਗਦੇ ਨਹੀਂ, ਰੇਹੜੀ 'ਚ ਕੂੜਾ ਪਾਉਣਾ ਹੁੰਦਾ।
ਕੋਈ ਨਹੀਂ ਮੰਮੀ, ਮੈਂ ਕਹਿ ਦੂੰਗਾ, ਆਪੇ ਕਰ ਲਿਆ ਕਰੂਗੀ।
ਆਹੋ, ਇਹਨੂੰ ਕਹਿ ਦੇ, ਇਸ ਤਰ੍ਹਾਂ ਟਾਈਮ ਪਾਸ ਨਹੀਂ ਹੋਣਾ। ਇਹਦੇ ਮਾਂ ਪਿਓ ਨਾਲ ਪਹਿਲੋਂ ਗੱਲ ਹੋਈ ਤੇ ਕੁੜੀ ਸਾਰਾ ਕੰਮ ਇਹਨੇ ਆਪ ਕਰਨਾ। 2 ਦਿਨ ਹੋ ਗਿਆ, ਕੂੜੇ ਵਾਲੀ ਤਾਂ ਆਈ ਨਹੀਂ ਹੈਗੀ ਤੇ ਤੂੰ ਗੋਹਾ ਸੁੱਟਦਾ ਸੋਹਣਾ ਨਹੀਂ ਲੱਗਦਾ।
ਕੋਈ ਨਹੀਂ, ਮੈਂ ਕਰਦਾ ਮਣੀ ਨਾਲ ਗੱਲ। ਹਾਂ ਮਣੀ, ਬਣ ਗਈ ਰੋਟੀ?
ਹਾਂਜੀ, ਬਣਦੀ ਆ। ਕਿਉਂ, ਭੁੱਖ ਲੱਗੀ ਤੁਹਾਨੂੰ?
ਆਹੋ, ਭੁੱਖ ਤੇ ਕਦੋਂ ਦੀ ਲੱਗੀ ਆ। ਤੂੰ ਰੋਟੀ ਲੇਟ ਬਣਾਉਣ ਲੱਗੀ ਆ, ਟਾਈਮ ਨਾਲ ਬਣਾਇਆ ਕਰ, ਕਿੱਡਾ ਕੰਮ ਆ ਇਹ।
ਕੋਈ ਨਹੀਂ ਸਹਿਜ, ਮੈਂ ਟਾਈਮ ਨਾਲ ਬਣਾ ਦਿਆ ਕਰੂੰਗੀ ਰੋਟੀ।
ਆਹੋ ਕੇ ਤੂੰ ਗੱਲਾਂ ਨਾ ਬਣਾ ਦੇ ਰੋਟੀ। ਮੈਂ ਚੱਲਿਆ ਕਮਰੇ 'ਚ, ਰੋਟੀ ਲੈ ਕੇ ਆ ਜੀ।
ਕੋਈ ਨਹੀਂ ਸਹਿਜ, ਤੁਸੀਂ ਜਾਓ, ਮੈਂ ਆਉਂਦੀ ਰੋਟੀ ਲੈ ਕੇ।
ਖਾ ਲਈ ਰੋਟੀ?
ਹਾਂਜੀ, ਖਾ ਲਈ ਆ।
ਸੌਂ ਜਾ ਫਿਰ ਹੁਣ।
ਮੈਂ ਕੰਮ ਕਰਨਾ ਜੇ, ਫੋਨ ਲੈ ਆਵਾਂ।
ਆਹੋ, ਸਰਦਾਰ ਬੰਦੇ ਹੋ ਤੁਸੀਂ, ਸਾਰਾ ਦਿਨ ਰਜਾਈ 'ਚ ਬਹਿ ਕੇ ਪੈਸੇ ਵੱਢੀ ਜਾਂਦੇ ਜੇ। ਖਾ ਖਾ ਕੇ ਡਰਮ ਜਿੱਡੀ ਹੋ ਗਈ ਆ, ਮਾੜਾ ਮੋਟਾ ਸਰੀਰ ਨੂੰ ਵੀ ਦੁੱਖ ਦੇ ਲਿਆ ਕਰ।
ਸਹਿਜ, ਕੰਮ ਤੇ ਮੈਂ ਸਾਰਾ ਕਰਦੀ ਆ, ਪੋਚਿਆਂ ਵਾਲੀ ਵੀ ਬੰਦ ਕਰਾਤੀ ਆ। ਹੁਣ ਦਿਨ ਵੱਡੇ ਆ, ਸਾਰਾ ਕੰਮ ਮੈਂ ਆਪੇ ਕਰ ਲਿਆ ਕਰੂੰਗੀ।
ਗੋਹਾ ਸੁੱਟ ਲਿਆ ਕਰ ਹਾਂ, 10 ਮਿੰਟ ਤੇ ਲੱਗਦੇ ਸਾਰੇ।
ਸਹਿਜ, ਮੈਂ ਕਦੇ ਗੋਹਾ ਨਹੀਂ ਸੁੱਟਿਆ ਤੇ ਨਾ ਮੈਂ ਸੁੱਟ ਸਕਦੀ ਆ।
ਕਿਉਂ ਨਹੀਂ ਸੁੱਟ ਸਕਦੀ ਤੂੰ? ਕੀ ਪ੍ਰੋਬਲਮ ਤੈਨੂੰ ਗੋਹੇ ਤੋਂ?
ਪ੍ਰੋਬਲਮ ਵਾਲੀ ਕੋਈ ਗੱਲ ਨਹੀਂ ਹੈਗੀ, ਗੱਲ ਇਹ ਹੋਆ ਕਿ ਮੈਂ ਕਦੇ ਸੁੱਟਿਆ ਹੀ ਨਹੀਂ ਆ।
ਕਿਉਂ ਨਹੀਂ ਸੁੱਟਿਆ? ਕਿੱਡਾ ਕੁ ਔਖਾ ਕੰਮ ਆ। ਨਾਲੇ ਯਾਰ ਕੰਮ ਵਾਲੀ ਨਾ ਨਰੇਗਾ ਜਾਣ ਲੱਗ ਪਈ ਆ, ਮੈਨੂੰ ਆਪ ਸੁੱਟਣਾ ਪੈਂਦਾ ਵਾ।
ਸਹਿਜ, ਤੁਸੀਂ ਇਦਾਂ ਕਰੋ, ਗੋਹਾ ਪਿੱਛੇ ਨਾ ਇੱਕੋ ਥਾਂ ਤੇ ਇਕੱਠਾ ਕਰ ਦਿਆ ਕਰੋ, ਜਦੋਂ ਆਊਗੀ ਤੇ ਆਪੇ ਸੁੱਟ ਦਿਆ ਕਰੂਗੀ।
ਯਾਰ ਉਹਦਾ ਕੀ ਪਤਾ ਆਵੇ ਜਾਂ ਨਾ ਆਵੇ, ਤੂੰ ਸੁੱਟਦੀ ਆ ਸਵੇਰੇ, ਮੈਂ ਤੇਰੇ ਨਾਲ ਲੱਗ ਜੂੰਗਾ।
ਨਹੀਂ ਸਹਿਜ, ਮੈਂ ਗੋਹਾ ਨਹੀਂ ਸੁੱਟਣਾ।
ਕਿਉਂ ਜੀ, ਕਿਉਂ ਨਹੀਂ ਸੁੱਟਣਾ? ਲੋਕਾਂ ਦੇ ਜਨਾਨੀਆਂ ਵੀ ਸੁੱਟਦੀਆਂ ਆਈਆਂ, ਤੂੰ ਕਿੱਥੋਂ ਮੈਡਮ ਆ ਗਈ ਆ?
ਸਹਿਜ, ਮੇਰਾ ਆਪਣਾ ਵੀ ਆਨਲਾਈਨ ਕੰਮ ਆ, ਪਤਾ ਕਿੰਨਾ ਔਖਾ ਆ, ਮਿੰਟ ਮਿੰਟ ਤੇ ਫੋਨ ਆਉਂਦੇ ਆ, ਸਾਰਾ ਕੰਮ ਛੱਡ ਕੇ ਤੇ ਪਹਿਲਾਂ ਮੈਨੂੰ ਉਹ ਕਰਨਾ ਪੈਂਦਾ ਆ।
ਮਣੀ, ਹੁਣ ਵੀ ਤਾਂ ਮੇਰੇ ਨਾਲ ਗੱਲਾਂ ਕਰਦੀ ਪਈ ਆ। ਸਵੇਰੇ ਪਹਿਲਾਂ ਗੋਹਾ ਸੁੱਟ ਲਈ ਤੇ ਫਿਰ ਬਾਕੀ ਕੰਮ ਕਰ ਲਈ ਸਾਰੇ।
ਸਹਿਜ, ਮੇਰੀ ਗੱਲ ਚੰਗੀ ਤਰ੍ਹਾਂ ਸੁਣ ਲਓ, ਮੈਂ ਜੇ ਆਨਲਾਈਨ ਵਰਕ ਵਾਲੀ ਜੋਬ ਨਾ ਨਾ ਕਰਦੀ ਹੁੰਦੀ ਤੇ ਮੈਂ ਸਾਰਾ ਕੰਮ ਕਰ ਦਿਆ ਕਰਨਾ ਸੀ। ਮੈਂ ਪਿੰਡ ਵੀ ਮੰਮੀ ਨਾਲ ਕਰਾ ਦਿੰਦੀ ਹੁੰਦੀ ਸੀ।
ਹਾਂ, ਤੇ ਇੱਥੇ ਕੀ ਦੁੱਖ ਹੈ ਫਿਰ? ਇਹ ਵੀ ਤੇਰਾ ਘਰ ਹੀ ਆ।
ਹਾਂ ਸਹਿਜ, ਮੈਨੂੰ ਪਤਾ ਹੈ ਮੇਰਾ ਘਰ ਆ ਤੇ ਮੈਂ ਕੰਪਿਊਟਰ ਵਰਕ ਵੀ ਆਪਣੇ ਘਰ ਲਈ ਕਰਦੀ ਆ। ਨਾਲੇ ਤੁਸੀਂ ਇਦਾਂ ਕਰੋ, ਤੁਸੀਂ ਮੇਰੇ ਤੋਂ ਗੋਹੇ ਦੇ ਪੈਸੇ ਲੈ ਲਿਆ ਕਰੋ, ਮੈਂ ਦੇ ਦਿਆ ਕਰੂੰਗੀ। ਜੇ ਤੁਸੀਂ ਆਖੋ ਨਾ ਕਿ ਮੈਂ ਮੱਝਾਂ ਸਾਂਭ ਕੇ ਗੋਹਾ ਕੂੜਾ ਕਰਕੇ ਰੋਟੀ ਪਾਣੀ ਕਰਿਆ ਕਰਾਂ, ਤੇ ਸਹਿਜ ਮੈਂ ਮਸ਼ੀਨ ਨਹੀਂ ਹੈਗੀ, ਮੇਰੇ 'ਚ ਵੀ ਜਾਨ ਆ।
ਆਹੋ, ਤੇਰੇ 'ਚ ਜ਼ਿਆਦਾ ਜਾਨ ਆ, ਅਸੀਂ ਬੰਦੇ ਨਹੀਂ ਹੈਗੇ?
ਸਹਿਜ, ਕੰਮ ਤੇ ਸਾਰੇ ਹੀ ਕਰਦੇ ਆ, ਪਰ ਮੈਨੂੰ ਗੋਹਾ ਸੁੱਟਣ ਤੋਂ ਕੋਈ ਪ੍ਰੋਬਲਮ ਨਹੀਂ ਹੈਗੀ। ਪਰ ਤੁਸੀਂ ਇਹ ਵੀ ਵੇਖੋ ਨਾ, ਮੈਂ ਇਕੱਲੀ ਜਾਣੀ ਕਿੱਧਰ ਕਿੱਧਰ ਹੋਵਾਂ।
ਚੱਲ ਠੀਕ ਆ ਯਾਰ, ਮੈਨੂੰ ਬੁਲਾਇਆ ਨਾ ਕਰ।
ਸਹਿਜ, ਸਹਿਜ, ਤੁਸੀਂ ਰੁੱਸ ਗਏ ਮੇਰੇ ਨਾਲ?
ਮਣੀ, ਕੀ ਹੈ ਯਾਰ, ਤੂੰ ਕਰ ਲੈ ਕੰਮ ਆਪਣਾ, ਮੈਨੂੰ ਨੀਂਦ ਬੜੀ ਆਉਂਦੀ ਆ।
ਸਹਿਜ, ਮੈਨੂੰ ਪਤਾ ਤੁਸੀਂ ਰੁੱਸੇ ਹੋ ਮੇਰੇ ਨਾਲ।
ਯਾਰ ਨਹੀਂ ਰੁੱਸਿਆ ਮਣੀ, ਐਵੇਂ ਦਿਮਾਗ ਨਾ ਖਰਾਬ ਕਰ ਮੇਰਾ।
ਸਹਿਜ, ਫਿਰ ਇੱਧਰ ਨੂੰ ਮੂੰਹ ਕਰ ਲਓ। ਏਦਾਂ ਮੈਨੂੰ ਲੱਗਦਾ ਜਿੱਦਾਂ ਤੁਸੀਂ ਸੱਚੀ ਮੇਰੇ ਨਾਲ ਰੁੱਸੇ ਆ।
ਮਣੀ, ਸੌਣਾ ਤੇ ਸੌਂ ਜਾ, ਨਹੀਂ ਤੇ ਮੈਂ ਦੂਜੇ ਕਮਰੇ ਚੱਲੇ।
ਯਾਰ, ਮੈਨੂੰ ਸਮਝ ਨਹੀਂ ਆਉਂਦੀ ਇਹਨਾਂ ਨੂੰ ਮੇਰਾ ਕੰਮ ਕੰਮ ਕਿਉਂ ਨਹੀਂ ਲੱਗਦਾ। ਆਨਲਾਈਨ ਕੰਮ ਕਰਨਾ ਸੌਖਾ, ਨੋਟਿਸ ਬਣਾਉਣੇ ਸੌਖੇ ਆ। ਇਹੋ ਪਤਾ ਕਿ ਰਜਾਈ 'ਚ ਬੈਠ ਕੇ ਕੰਮ ਕਰਦੀ ਆ। ਇਹ ਨਹੀਂ ਸੋਚਦੇ ਕਿ ਦਿਮਾਗ ਕਿੰਨਾ ਲੱਗਦਾ ਆ। 400-500 ਗੋਹੇ ਵਾਲੀ ਲੈ ਜਾਂਦੀ ਆ, ਜਿਹੜੇ ਮੈਨੂੰ ਘੰਟੇ 'ਚ ਬਣਦੇ ਆ। ਪਤਾ ਨਹੀਂ ਇੰਨੀ ਜਿੱਦ ਕਿਉਂ ਕਰਦੇ ਆ ਮੇਰੇ ਨਾਲ। ਜੇ ਮੈਂ ਕੋਈ ਕੰਮ ਨਾ ਕਰਦੀ ਹੋਵਾਂ ਤੇ ਭਾਵੇਂ ਦੋ ਮੱਝਾਂ ਹੋਰ ਲੈ ਕੇ ਦੇ ਦੇਣ। ਇਹਨਾਂ ਦੇ ਦਿਮਾਗ 'ਚ ਤਾਂ ਨਾ ਗੋਹਾ ਹੀ ਫਿੱਟ ਹੋਇਆ ਆ। ਪਤਾ ਨਹੀਂ ਮਾਂ ਪੁੱਤ ਆਪਣੀ ਸੋਚ ਕਿੱਥੇ ਲਈ ਫਿਰਦੇ ਆ। ਵਿਆਹ ਕਰਾਇਆ, ਮੁੱਲ ਨਹੀਂ ਲੈ ਕੇ ਆਏ ਮੈਨੂੰ। ਇਹ ਹੁਣ ਮੈਨੂੰ ਆਪ ਵਿਗਾੜਨਗੇ। ਮੈਂ ਸੱਸ ਨੂੰ ਮਾਂ ਤੋਂ ਵੱਧ ਸਮਝਦੀ ਆ। ਕਿੰਨਾ ਪਿਆਰ ਮੈਂ ਸਹਿਜ ਨੂੰ ਕਰਦੀ ਆ, ਪਰ ਇਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ। ਹਾਂਜੀ ਮੰਮੀ ਜੀ।
ਗੋਹੇ ਵਾਲੀ ਹਟੀ ਹੋਈ ਆ ਤੇ ਗੋਹਾ ਸੁੱਟ ਉੱਠ ਕੇ।
ਮੈਂ ਸੁੱਟਾਂ ਗੋਹਾ?
ਤੂੰ ਹੀ ਸੁੱਟਣਾ, ਪਾਕਿਸਤਾਨੋਂ ਨੀ ਕਿਸੇ ਨੇ ਸੁੱਟਣਾ ਆਉਣਾ।
ਮੈਂ ਨਹੀਂ ਸੁੱਟ ਸਕਦੀ ਗੋਹਾ, ਮੈਂ ਕਿਹੜਾ ਵਿਹਲੀ ਆ। ਤੁਸੀਂ ਏਦਾਂ ਕਰੋ ਕਿ ਹੋਰ ਤੋਂ ਸੁੱਟਵਾ ਲਓ।
ਅਸੀਂ ਐਡੇ ਸ਼ਾਹੂਕਾਰ ਨਹੀਂ ਹੈਗੇ ਜਿਹੜੀ ਕੰਮ ਵਾਲੀ ਰੱਖੀ ਜਾਈਏ, ਤੇ ਤੈਨੂੰ ਕਾਹਦੇ ਵਾਸਤੇ ਵਿਆਹ ਕੇ ਲਿਆਂਦਾ?
ਮੰਮੀ, ਤੁਸੀਂ ਮੈਨੂੰ ਵਿਆਹ ਕੇ ਲੈ ਕੇ ਆਏ ਹੋ, ਨੌਕਰਾਣੀ ਨਹੀਂ ਹੈਗੀ ਮੈਂ। ਜਦੋਂ ਮੈਂ ਆਪਣੀ ਕਮਾਈ ਕਰ ਸਕਦੀ ਆ, ਤੁਸੀਂ ਮੈਨੂੰ ਧੱਕੇ ਨਾਲ ਮੱਝਾਂ 'ਚ ਕਿਉਂ ਵਾੜੀ ਜਾਂਦੇ ਹੋ?
ਮਣੀ, ਗੋਹਾ ਤਾਂ ਤੈਨੂੰ ਸੁੱਟਣਾ ਪੈਣਾ, ਭਾਵੇਂ ਹੱਸ ਕੇ ਸੁੱਟ ਤੇ ਭਾਵੇਂ ਰੋ ਕੇ ਸੁੱਟ।
ਨਾ ਮੈਂ ਗੋਹਾ ਰੋ ਕੇ ਸੁੱਟਾਂ ਤੇ ਨਾ ਮੈਂ ਹੱਸ ਕੇ ਸੁੱਟਾਂ। ਮੈਂ ਆਪਣਾ ਕਰੀਅਰ ਬਣਾਉਣਾ ਵਾ ਤੇ ਜਿਹੜੇ ਪੈਸੇ ਕਮਾਉਣੇ ਆ ਨਾ, ਉਹ ਵੀ ਤੁਹਾਡੇ ਕੋਲ ਹੀ ਆਉਣੇ ਆ।
ਮਣੀ, ਸਾਰਾ ਦਿਨ ਤੂੰ ਕੰਪਿਊਟਰ ਤੇ ਬਹਿੰਦੀ ਨਹੀਂ, ਸਾਰਾ ਦਿਨ ਘੁੰਮਦੀ ਰਹਿੰਦੀ, ਗੇੜੇ ਦਿੰਦੀ ਫਿਰਦੀ ਐ। ਕਦੀ ਮੂੰਹ ਕੀ ਚੁੱਕ ਕੇ ਕਦੀ ਇੱਧਰ ਨੂੰ ਫੋਟੋ ਖਿੱਚ ਲਈ, ਕਦੀ ਇੱਧਰ ਨੂੰ ਫੋਟੋ ਖਿੱਚ ਲਈ। ਕੰਮ ਤਾਂ ਤੂੰ ਕਰਦੀ ਨਹੀਂ ਕੋਈ।
ਜੇ ਮੈਂ ਫੋਟੋਆਂ ਖਿੱਚਦੀ ਆ ਤੇ ਤੁਹਾਨੂੰ ਕਿਹੜਾ ਬਿੱਲ ਆਉਂਦਾ ਮੇਰੀਆਂ ਫੋਟੋਆਂ ਦਾ?
ਮੇਰੇ ਨਾਲ ਬਹਿਸ ਨਾ ਕਰ, ਬਾਲਟਾ ਚੁੱਕ ਤੇ ਗੋਹਾ ਸੁੱਟ ਜਾ ਕੇ। ਜੇ ਮੈਂ ਠੀਕ ਹੋਵਾਂ ਤਾਂ ਮੈਂ ਇੰਨੀ ਵਾਰ ਕੁਹਾਵਾਂ ਹੀ ਨਾ। ਰੱਬ ਨੂੰ ਪਤਾ ਹੈ ਮੈਂ ਕਿੰਨੀ ਔਖੀ ਆ।
ਕੀ ਰੌਲਾ ਪਾਇਆ ਤੁਸੀਂ ਸਵੇਰੇ ਸਵੇਰੇ? ਸਾਰੀ ਨੀਂਦ ਖਰਾਬ ਕਰਕੇ ਰਾਤੀ ਆ।
ਸਹਿਜ, ਇਹ ਜਿੱਦ ਕਰੀ ਬੈਠੀ ਵੀ ਮੈਂ ਨਹੀਂ ਗੋਹਾ ਸੁੱਟਣਾ। ਨਾ ਦੱਸ, ਇਹਦੇ ਹੱਥ ਟੁੱਟੇ ਆ?
ਮਣੀ, ਮੈਂ ਤੈਨੂੰ ਪਹਿਲਾਂ ਸਮਝਾਇਆ ਸੀ ਕਿ ਕੰਮ ਕਰ ਲਿਆ ਕਰ, ਤੇਰੇ 10 ਮਿੰਟ ਨਹੀਂ ਲੱਗਣੇ ਸੀ, ਕੰਮ ਕਰ ਲੈ ਹਾਂ।
ਸਹਿਜ, ਭਾਵੇਂ 10 ਮਿੰਟ ਲੱਗਣ, ਭਾਵੇਂ 30 ਮਿੰਟ ਲੱਗਣ, ਜਦੋਂ ਮੈਂ ਇੱਕ ਵਾਰੀ ਕਹਿ ਤਾ ਕਿ ਮੈਂ ਗੋਹਾ ਨਹੀਂ ਸੁੱਟਣਾ, ਤੁਸੀਂ ਸਾਲ ਦੇ ਪੈਸੇ ਲੈ ਲਓ ਮੇਰੇ ਤੋਂ।
ਤੂੰ ਹੁੰਦੀ ਕੌਣ ਹੈ ਸਾਨੂੰ ਪੈਸੇ ਦੇਣ ਵਾਲੀ? ਸਾਨੂੰ ਮੱਤਾਂ ਨਾ ਦੇ। ਸਹਿਜ, ਇਹਨੂੰ ਸਮਝਾ, ਕੰਮ ਤੋਂ ਬਗੈਰ ਨਹੀਂ ਸਰਨਾ।
ਮਣੀ, ਬਹਿਸ ਨਾ ਕਰ ਮੇਰੀ ਮਾਂ ਨਾਲ।
ਸਹਿਜ, ਬਹਿਸ ਤੇ ਤੁਸੀਂ ਦੋਵੇਂ ਮੇਰੇ ਨਾਲ ਕਰੀ ਜਾਣ ਡੇ ਆ। ਜਦੋਂ ਮੈਂ ਕਹਿ ਦਿੱਤਾ ਇੱਕ ਵਾਰੀ ਕਿ ਮੈਂ ਗੋਹਾ ਨਹੀਂ ਸੁੱਟਣਾ, ਫਿਰ ਬਾਰ-ਬਾਰ ਕਿਉਂ ਕਹੀ ਜਾਂਦੇ ਹੋ?
ਐਵੇਂ ਠੀਕ ਨਹੀਂ ਹੋਣਾ। ਸਹਿਜ, ਫੜ ਇਹਦੀ ਬਾਂਹ ਤੇ ਲੈ ਕੇ ਚੱਲ ਇਹਨੂੰ ਡੰਗਰਾਂ ਵਾਲੇ ਵਾੜੇ 'ਚ।